ਬਹੁਤ ਪਿਆਰ ਕੀਤਾ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਔਰ ਹੋਰ ਇੱਕ ਦੋ ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦਾ ਐਲਾਨ ਹੋ ਰਿਹਾ ਦਾ ਹੁਣ ਅਸੀਂ ਇਹ ਪੰਨ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਦੀਆਂ ਚੋਣਾਂ ਜਿੱਤਣੀਆਂ ਆਪਣੇ ਮੇਲ ਬਣਾਉਣੇ ਜਿੱਦਾਂ ਜਿਵਨੀ ਚੋਣਾਂ ਲੜੀਆਂ ਇਦਾਂ ਹੀ ਉਹ ਚੋਣਾਂ ਲੜਾਂ ਜਾਓਗੇ ਤੁਹਾਡੇ ਚੇਲੇ ਰਹੇ ਨੇ ਗੁਰੂ ਜੀ ਨਾਲ ਹਮੇਸ਼ਾ ਰਹੇ ਹੋ ਤੁਹਾਡੇ ਰਹਿਨ ਭਾਈ ਇਹ ਸਫਲ ਕੀਤਾ ਕਹਿ ਤੱਕ ਦਾ ਦਾਦੀ ਦੇਖੋ ਬੰਦਾ ਜੋ ਮਿਹਨਤ ਕਰਦਾ ਮਿਹਨਤ ਤੇ ਇਮਾਨਦਾਰੀ ਪਾਰਟੀ ਪ੍ਰਤੀ ਵਫਾਦਾਰੀ ਬਸ ਜੇ ਤੁਹਾਡੀ ਇਹ ਗੋਣਿਆ ਤੇ ਸਮੇਂ-ਸਮੇਂ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਹੈ ਬੜਾ ਮੰਨ ਖੁਸ਼ ਹੈ ਸ਼ਾਦੀ ਤੋਂ ਵਧੀਆ ਕੰਮ ਮਿਲਿਆ ਕੰਮ ਕਰਾਂਗੇ ਅਲਕੇ ਅੱਗੇ ਵੀ ਇਹੀ ਤੇ ਇਕੱਠੇ ਰਹਿੰਦੇ ਸਾਡੀ ਦੀ ਜੋੜੀ ਆ ਇਕੱਠਿਆਂ ਦੀ ਇਕੱਠੇ ਕੰਮ ਕਰਦੇ ਆ ਸਿਕਿੰਦਰਤਾਵਾ ਨੇ ਸਟੇਜ ਤੋਂ ਕਿਹਾ ਜੀ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਕਿੱਥੇ ਸਿਕਿੰਦਰਤਾਵਾ ਜਿਹੜਾ ਕਹਿੰਦਾ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਉਹ ਬੱਸੋ ਦਾ ਜੰਮਿਆ ਜਿਹੜਾ ਉਹ ਕਿੱਥੇ ਹੁਣ ਇਹਦੇ ਕੱਲ ਦੇ ਕੱਲ ਦੇ ਜੰਮਿਆਂ ਦੇ ਇਹਨਾਂ ਦੀਆਂ ਇਹਦਾ ਦੀ ਹਕੀਕਤ ਉਹ ਨਾਸੀ ਧੂਈ ਦਿੱਤਾ ਉਹਨਾਂ ਦੇ ਨਹੀਂ ਤੇ ਕਾਬੂ ਹੁੰਦੇ ਆ ਕਿਤੇ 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 ਕਾਬੂ ਓੜਾ ਕਿਉਂ ਆ ਕੇ ਬੋਲੇ ਬੜਾ ਸਾਇਦ ਲੜਨਾ ਜਾਣਦੇ ਆ ਲੜਾਂ ਦੇ ਉਹਨਾਂ ਦਾ ਅਜੇ ਹੋ ਲੜਾਈ ਐ ਇੱਥੇ ਇਸ ਏਰੀਏ 'ਚ ਜਿਹੜਾ ਪ੍ਰਵਾਦਵਾਦ ਐ ਹੰਕਾਰਵਾਦ ਐ ਉਹਨੂੰ ਖਤਮ ਕਰਾਂਗੇ ਭਾਈ ਸਾਹਿਬ ਦਾ ਅਗਲਾ ਸਫ਼ਰ ਕਿੱਸਾ ਰਹੂਗਾ ਬਹੁਤ ਵਧੀਆ ਵਿਕਾਸ ਹੀ ਵਿਕਾਸ ਪੂਰੇ ਪੰਜਾਬ 'ਚ ਮੈਂ ਡੁੱਲੀ ਜਾਂਦੀ ਐ ਨਹੀਂ ਨਹੀਂ ਜੀ ਪਾਰਟੀ ਮੇਰੀ ਮੈਂ ਧੰਨਵਾਦ ਕਰਦਾ ਜਿਨੇ ਇਨਾ ਵਿਸ਼ਵਾਸ ਕੀਤਾ ਮੇਰੇ ਤੇ ਮੈਂ ਰਹਿ ਨਹੀਂ ਆ ਕਿਉਂਕਿ ਮੈਂ ਤੇ ਨਾ ਮਾਣਾ ਮੈਂ ਕਿਹ ਕਹਿਣਾ ਹੁਣ ਜ਼ਿੰਮੇਵਾਰੀ ਦਿੱਤੀ ਐ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪ੍ਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾ ਜਿਹੜੇ ਪੂਰੇ ਕਰਾਂਗੇ ਜ਼ਿੰਮੇਵਾਰੀ ਫਿਰ ਰਿਆਸਾ ਦਾ ਸੁਖਾਨਾ ਦਾ ਸਫਰ ਚੰਡੀਗੜ੍ਹ ਤੋਂ ਚੱਲ ਕੇ ਹੁਣ ਤੱਕ ਮੈਂ ਮੈਂ ਕਹਿੰਦਾ ਜੀ ਮੇਰੀ ਜ਼ਿੰਦਗੀ ਦਾ ਪਹਿਲਾ ਏਡਾ ਵੱਡਾ ਕਿਉਂਕਿ ਸਫਰ ਤੇ ਹਲਕੇ ਚ ਵੀ ਚੱਲਦੇ ਰਹਿੰਦੇ ਸੀ ਫਿਰ ਉਸ ਤੋਂ ਬਾਅਦ ਲੋਕ ਸਭਾ ਚ ਵੀ ਐਸ ਕੀ ਪੰਜਾਬ ਦਾ ਜਿਹੜਾ ਸਫਰ ਤੈ ਕੀਤਾ ਵਾਕਿਆ ਪੰਜਾਬ ਦੇ ਲੋਕਾਂ ਦਾ ਸੰਗਤ ਦਾ ਮੈਂ ਸਦਾ ਰਣੀ ਆ ਜਿਨ੍ਹਾਂ ਨੇ ਨਾਮ ਮਾਨ ਸਤਕਾਰ ਪਿਆਰ ਦਿੱਤਾ। ਪਟਾਕੇ ਚੱਲਣਦੇ ਆ ਤਾਂ ਤੁਸੀਂ ਵੀ ਪਟਾਕੇ ਪਵਾਈ ਜਾਂਦੇ ਆ। ਉਹ ਪਰਮਾਤਮਾ ਉਹ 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 ਨੀਲੀ ਛਤਰੀ ਵਾਲਾ ਸਾਡੀ ਜਿਨ੍ਹਾਂ ਨੇ ਸਟੇਜਾਂ ਤੋਂ ਗਿਆ ਸੀ ਕੱਲ ਦਾ ਜੰਮਿਆ ਮੁੰਡਾ ਤੁਹਾਡੇ ਸਾਹਮਣੇ ਆਇਆ ਮੈਂ ਨਹੀਂ ਕੁਝ ਵੀ ਕਿਹਾ। ਮੇਰੇ ਕਾਲਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ। ਤੇ ਅੱਗੇ ਦੀਆਂ ਕਿਸਮੀਆਂ ਰਹਿਣਗੀਆਂ ਕਿ 2.5 ਸਾਲ ਬੀਤ ਗਿਆ ਅੱਗੇ 2.5 ਸਾਲ ਹੋਵੇ ਹੋਰ ਹੈ। ਅੱਗੇ ਤਾਂ ਜੋ ਜੋ ਸਮਾਂ ਬੀਤਦਾ ਜਾਊਗਾ ਵਧੀਆ ਹੋਊਗਾ ਜੀ ਅ ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਨਯੋਗ ਪ੍ਰਧਾਨ ਅਮਨ ਅਰੋੜਾ ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ ਦੁਰਗਿਆਨਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾ ਦੇ ਵਿੱਚ ਬਟਾਲੇ ਵਿੱਚ ਜਿਹੜੀ ਉਹ ਪਹੁੰਚ ਚੁੱਕੀ ਆ ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ਹਿਰੀ ਕਲਸੀ ਜੀ ਨੂੰ ਮਿਲੀ ਆ ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੂਕੀ ਗਈ ਆ ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆ ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਨੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ ਇਹਦੇ ਨਾਲ ਸਾਡੀ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਟਾ ਪਲ ਮਿਲਿਆ ਇਤਿਹਾਸ ਵੀ ਬਣ ਗਿਆ ਜੀ ਬਹੁਤ ਵੱਡੀ ਮਾਣਤ ਜਿਹੜਾ ਪਹਿਲੀ ਵਾਰ ਕਿਸੇ ਪੰਜਾਬ ਨੂੰ ਇੰਨੀ ਸਿੱਟਾ ਪੰਜਾਬ ਦੇ ਵਿੱਚ ਕੂਰਿਆ ਇਹ ਤੇ ਜੀ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ ਸਾਥ ਹੈ ਔਰ ਵਿਰੋਧੀਆਂ ਦੇ ਜਿਹੜੇ ਭਲੇਖੇ ਸੀਗੇ ਉਹ ਕੱਢ ਦਿੱਤੇ ਆ ਲੋਕਾਂ ਨੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਆਉਣ ਆਉਣ ਨੂੰ ਤਿਆਰ ਅਸੀਂ ਪੌੜੀਆਂ ਚੜ੍ਹਨ ਨੂੰ ਤਿਆਰ ਆਂ ਤੋਂ ਕਾਂਗਰਸ ਤੇ ਜਿਹੜੇ ਥੰਮ ਸੀਗੇ ਸੁਖਜਿੰਦਰ ਸਿੰਘ ਧੰਦਾਵਾ ਜਿਹੜੇ ਡਿਪੀਸੀਐਮ ਰਹੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਆਪੋ ਆਪਣੀਆਂ ਸੀਟਾਂ ਤੋਂ ਬੜੀ ਸ਼ਰਮਨਾਕ ਹਾਰ ਜਿਹੜੀ ਆ ਇਹਨਾਂ ਨੂੰ ਦੇਖਣ ਲਈ ਮਿਲੀ ਆ ਔਰ ਇਹ ਜਿਹੜੀਆਂ ਜਮਨੀ ਇਲੈਕਸ਼ਨਾਂ ਨੇ ਇਹਨਾਂ ਨੇ ਪਿਛੇ ਜਿਹੜੀ ਆ 227 ਦੀ ਇਲੈਕਸ਼ਨਾਂ ਦੀ ਉਹ ਸੈੱਟ ਕਰ ਦਿੱਤੀ ਆ ਔਰ ਜਿਹੜੀਆਂ ਬਾਕੀ ਵੀ ਚੋਣਾਂ ਹੋਣ ਵਾਲੀਆਂ ਨੇ ਚਾਹੇ ਉਹ ਕਾਰਪੋਰੇਸ਼ਨਾਂ ਦੀਆਂ ਹੋਣ ਨਗਰ ਕਮੇਟੀ ਦੀਆਂ ਹੋਣ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਉਹਨਾਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਜਾਂ ਫਿਰ ਜਿੱਦ ਪੰਜਾਬ ਦੇ ਵਿੱਚ ਦਰਜ ਕਰੇਗੀ ਜਰੂਰ ਜੀ ਉਹਨਾਂ ਲੋਕਾਂ ਨੂੰ ਵੀ ਸਹੀ ਜਵਾਬ ਮਿਲ ਗਿਆ ਜਿਹੜੇ ਅਮਨ ਸਿੰਘ ਸ਼ਰੀ ਕਲਸੀ ਨੂੰ ਸਟੇਜ ਤੋਂ ਕੱਲ ਦਾ ਜੰਮਿਆ ਮੁੰਡਾ ਕਹਿੰਦੇ ਵੇਖੋ ਇੱਕ ਇੰਗਲਿਸ਼ ਕਹਾਵਤ ਆ ਚਾਈਲਡ ਇਜ਼ ਫਾਦਰ ਆਫ ਅ ਮੈਨ ਉਹ ਕਦੀ ਕਹਿ ਦਿੰਦੇ ਨੇ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ ਸੋ ਕਹਿਣ ਦਾ ਭਾਵ ਆ ਕਿ ਸੰਗਤ ਸਮਰਾਥਿਆ ਇਹ ਉਸ ਪ੍ਰਮਾਤਮਾ ਦੇ ਫਿਰ ਆ ਕੇ ਕਲਗੀ ਕਿਹਦੇ ਸਿਰ ਤੇ ਲਾਉਣੀ ਆ ਸੋ ਜਦੋਂ ਕੋ ਬੰਦਾ ਆਪਣੇ ਆਪ ਨੂੰ ਜਿਹੜਾ ਵਾ ਲਾਰਜੈਂਟ ਐਂਡ ਲਾਈਫ ਸਮਝਣ ਲੱਗ ਜਾਂਦਾ ਫਿਰ ਲੋਕ ਉਹਨੂੰ ਦੱਸ ਦਿੰਦੇ ਆ ਕਿ ਸ਼ਕਤੀ ਜਿਹੜੀ ਤੁਹਾਡੇ ਚ ਨਹੀਂ ਗਈ ਉਹ ਲੋਕਾਂ ਦੇ ਵਿੱਚ ਹੈ